ਹਾਂਜੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਤੇ ਗੱਲ ਕਰਦੇ ਆ ਮਿੱਤਰੋ ਅੱਜ ਵਾਲੀ ਵੀਡੀਓ ਦੀ। ਜੋ ਅੱਜ ਵਾਲੀ ਵੀਡੀਓ ਹੈ ਨਾ, ਨਵੇਂ ਅਗਾਂਹ ਵਧੂ ਜਿਹੜੇ ਕਿਸਾਨ ਉੱਠਦੇ ਨੇ, ਨਵੇਂ ਨੌਜਵਾਨ ਉੱਠਦੇ ਨੇ, ਘਰੇ ਮੱਝਾਂ ਕਾਫੀ ਰੱਖਦੇ ਨੇ ਜਾਂ ਡੈਰੀਆਂ ਤੇ ਦੁੱਧ ਪਾਉਂਦੇ ਨੇ, ਉਹਨਾਂ ਨੂੰ ਮੋਟੀਵੇਸ਼ਨ ਬੜਾ ਦੇਊਗੀ। ਕਿਉਂਕਿ ਇੱਕ ਆਪਾਂ ਅਜਿਹੀ ਵੀਡੀਓ ਲੈ ਕੇ ਆਏ ਤੁਹਾਡੇ ਲਵੇ ਜਿਹੜੇ ਕਿ ਖੁਦ ਆਪਣੇ ਦੁੱਧ ਦੀ ਖੁਦ ਮੱਝਾਂ ਤੋਂ ਪ੍ਰੋਡਕਸ਼ਨ, ਦੁੱਧ ਦੀ ਪ੍ਰੋਡਕਸ਼ਨ ਕਰਕੇ ਅਗਾਂਹ ਸੇਲ ਕਰਦੇ ਨੇ, ਖੁਦ ਤਿਆਰ ਕਰਕੇ। ਜਿਵੇਂ ਆਹ ਦੇਖ ਰਹੇ ਹਾਂ ਆਪਾਂ, ਬਾਈ ਹੈ ਮੇਰੇ ਨਾਲ ਸਰਪੰਚ ਦਗਾਲ ਤੋਂ, ਤੇ ਇਹ ਘਰੇ ਕਾਹੜਣੀ ਵਾਲਾ ਦੁੱਧ ਜਿਹੜਾ ਪਹਿਲਾਂ ਬੇਬੇ ਹੋਰੀਆਂ ਬਣਾਉਂਦੇ ਨੇ, ਅੱਜ ਕੱਲ੍ਹ ਤਾਂ ਬਹੁਤ ਘੱਟ ਰਹਿ ਗਈਆਂ ਇਹ ਗੱਲਾਂ। ਕਾਹੜਣੀ ਦੇ ਵਿੱਚ ਦੁੱਧ ਤਿਆਰ ਕਰਦੇ ਨੇ ਤੇ ਜਿੰਨਾ ਵੀ ਦੁੱਧ ਹੁੰਦਾ ਬਾਈ ਸਾਰਾ ਘਰੇ ਇਸੇ ਤਰ੍ਹਾਂ ਜਾਂ ਤਾਂ ਖੋਆ ਕੱਢਦੇ ਨੇ। ਖੋਆ ਵੀ ਖੰਡ ਨਹੀਂ ਪਾਉਂਦੇ ਖੋਏ ਦੇ ਵਿੱਚ, ਦੇਸੀ ਘਿਓ ਤੇ ਮਿਸ਼ਰੀ ਨਾਲ ਤਿਆਰ ਕਰਦੇ ਨੇ ਮਿੱਤਰੋ। ਤੇ ਕਾਹੜਣੀ ਵਾਲਾ ਦੁੱਧ ਜਿਹੜਾ ਕੋਈ ਬਚ ਰਹਿੰਦਾ ਖੋਏ ਤੋਂ, ਕਾਹੜਣੀ ਵਾਲਾ ਦੁੱਧ ਤਿਆਰ ਕਰਕੇ ਲਵੇ ਸ਼ਹਿਰ ਪੈਂਦਾ ਪਾਤੜਾਂ, ਸ਼ਾਮ ਨੂੰ ਉੱਥੇ ਜਾ ਕੇ ਸੇਲ ਕਰਕੇ ਆਉਂਦੇ ਨੇ ਬਾਈ। ਦੁੱਗਣੀ ਤੋਂ ਚੌਗਣੀ ਕਮਾਈ ਕਰਦੇ ਨੇ ਮੁੰਡੇ, ਜਿੰਨੀ ਕੁ ਮਿਹਨਤ ਉਨੀ ਕਮਾਈ। ਬਹੁਤ ਵਧੀਆ ਢੰਗ, ਬਹੁਤ ਵਧੀਆ ਤਰੀਕੇ ਨਾਲ ਬਾਈ ਕਮਾਈ ਕਰ ਰਹੇ ਨੇ। ਮਿਹਨਤ ਜ਼ਰੂਰ ਆ, ਹਾਂ ਸਫਲਤਾ ਜ਼ਰੂਰ ਹਾਸਲ ਹੁੰਦੀ ਆ ਜਿੰਨੀ ਕੁ ਆਪਾਂ ਮਿਹਨਤ ਕਰਾਂਗੇ। ਬਾਕੀ ਅੱਜ ਆਪਾਂ ਸਾਰੀ ਗੱਲਬਾਤ ਨਾ ਬਾਈ ਦੇ ਜ਼ਬਾਨੀ ਸੁਣਦੇ ਹਾਂ।
ਜ਼ਿਆਦਾਤਰ ਖਾਸੀਅਤ ਇਹ ਆਪਣੀ ਮਠਿਆਈ ਦੇ ਵਿੱਚ ਜੀ ਆਪਾਂ ਚੀਨੀ ਨਹੀਂ ਬਾਈ ਜੀ ਯੂਜ਼ ਕਰਦੇ।
ਜੀ।
ਆਪਣੀ ਮਠਿਆਈ ਦੇ ਵਿੱਚ ਜਿਹੜੀ ਵੀ ਮਠਿਆਈ ਤਿਆਰ ਕਰਦੇ ਆ ਆਪਾਂ, ਉਹ 'ਚ ਧਾਗੇ ਵਾਲੀ ਮਿਸ਼ਰੀ ਪਾਉਂਦੇ ਆ ਜੀ, ਤੇ ਬਾਕੀ ਸਾਰੀ ਦੇਸੀ ਘਿਓ ਦੇ ਵਿੱਚ ਆਪਣੀ ਜਿਹੜੀ ਮਠਿਆਈ ਹੈ ਜੀ ਉਹ ਤਿਆਰ ਹੁੰਦੀ
ਜੀ। ਤੇ ਆਪਣੀਆਂ ਮੱਝਾਂ ਸਾਰੀਆਂ ਬਾਈ?
ਹਾਂਜੀ, ਆਪਣੀ ਸਾਰੀਆਂ ਮੱਝਾਂ ਆਪਣੀ ਨੇ ਜੀ।
ਤੇ ਦੁੱਧ ਡੇਅਰੀ ਵਗੈਰਾ ਤੇ ਪਾਉਂਦੇ ਹੋ ਬਾਅਦ ਜੀ?
ਨਹੀਂ, ਡੈਰੀ 'ਚ ਨਹੀਂ, ਅਸੀਂ ਸਾਰੇ ਪ੍ਰੋਡਕਟ ਬਣਾ ਕੇ ਵੇਚਦੇ ਆ ਜੀ।
ਅੱਛਾ, ਤੇ ਮੰਗਦਾ ਮਤਲਬ ਤੁਹਾਡਾ।
ਹਾਂਜੀ, ਫੋਰਨ ਤੇ ਸਾਡੇ ਲਈ ਬਹੁਤ ਆਰਡਰ ਆਉਂਦੇ ਨੇ ਜੀ, ਪਰ ਫੋਰਨ ਵਾਲੀ ਥੋੜੀ ਜਿਹੀ ਗੱਲ ਇਹ ਹੈ ਵੀਰ ਜੀ ਵੀ ਅਸੀਂ ਪੁੱਛ ਕੇ ਮਠਿਆਈ ਤਿਆਰ ਕਰਦੇ ਹਾਂ ਜੀ ਫੋਰਨ ਵਾਲੀ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ BFA ਮੇਲਾ ਧਨੌਲਾ ਹੀ ਪਹੁੰਚੇ ਹੋਏ ਹਾਂ 2024, ਲਾਸਟ ਡੇਟ ਅੱਜ 3 ਤਰੀਕ 12ਵਾਂ ਮਹੀਨਾ 2024। ਤੇ ਜਿੱਥੇ ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਉੱਥੇ ਦੁਕਾਨ ਵਾਲੇ ਵੀਰਾਂ ਦੀ ਸਟਾਲ ਵੀ ਲੱਗੀ ਹੋਈ ਆ। ਸਰਪੰਚ ਡੇਅਰੀ ਫਾਰਮ ਉੱਪਰ ਲਿਖਿਆ ਵੀ ਹੋਇਆ, ਸਰਪੰਚ ਡੇਅਰੀ ਫਾਰਮ ਦਗਾਲ ਤੋਂ। ਬਾਈ ਮੇਰੇ ਨਾਲ ਕੁੱਕੂ ਨੇ, ਜਿਹੜੇ ਕਹਿੰਦੇ ਵੀ ਦੇਸੀ ਘਿਓ ਦੇ ਵਿੱਚ ਤੇ ਮਿਸਰੀ ਪਾ ਕੇ ਸਾਰੀ ਮਠਿਆਈ ਤਿਆਰ ਕਰਦੇ ਨੇ, ਆਰਡਰ ਵੀ ਭੁਗਤਾਉਂਦੇ ਨੇ। ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਹੁਤ ਵਧੀਆ ਬਾਈ ਜੀ।
ਅੱਛਾ, ਤੇ ਦੱਸ ਦਈਏ ਆਪਾਂ ਬਾਈ ਸਾਰੀ ਡਿਟੇਲ।
ਹਾਂਜੀ ਹਾਂਜੀ ਬਾਈ ਜੀ।
ਅੱਛਾ, ਤੇ ਕਿਹੜੀ ਕਿਹੜੀ ਮਠਿਆਈ ਤਕਰੀਬਨ?
ਹਾਂ ਬਾਈ ਜੀ, ਆਪਣਾ ਹੈਗਾ ਡੈਰੀ ਫਾਰਮ ਹੈ ਜੀ ਆਪਣਾ ਦੁਗਾਲ।
ਅੱਛਾ
ਆਪਣੇ ਫਾਰਮ ਦੇ ਉੱਪਰ ਜਿਹੜੀ ਮਠਿਆਈ ਹੈ ਜੀ ਆਪਾਂ ਸਾਰੀ ਤਰ੍ਹਾਂ ਦੀ ਤਿਆਰ ਕਰਦੇ ਹਾਂ।
ਠੀਕ ਜੀ ਬਾਈ ਜੀ।
ਹਾਂ, ਜਿਹਦੇ ਆਪਣਾ ਸਾਰਾ ਦੁੱਧ ਹੈ ਜੀ, ਜਿੱਥੇ ਆਪਾਂ ਲੱਡੂ ਬੇਸਣ ਦੇ ਪਿਓਰ। ਜ਼ਿਆਦਾਤਰ ਖਾਸੀਅਤ ਇਹ ਆਪਣੀ ਮਠਿਆਈ ਦੇ ਵਿੱਚ ਜੀ ਆਪਾਂ ਚੀਨੀ ਨਹੀਂ ਬਾਈ ਜੀ ਯੂਜ਼ ਕਰਦੇ।
ਜੀ।
ਆਪਣੀ ਮਠਿਆਈ ਦੇ ਵਿੱਚ ਜਿਹੜੀ ਵੀ ਮਠਿਆਈ ਤਿਆਰ ਕਰਦੇ ਆ ਆਪਾਂ, ਉਹ 'ਚ ਧਾਗੇ ਵਾਲੀ ਮਿਸ਼ਰੀ ਪਾਉਂਦੇ ਆ ਜੀ, ਤੇ ਬਾਕੀ ਸਾਰੀ ਦੇਸੀ ਘਿਓ ਦੇ ਵਿੱਚ ਆਪਣੀ ਜਿਹੜੀ ਮਠਿਆਈ ਹੈ ਜੀ ਉਹ ਤਿਆਰ ਹੁੰਦੀ ਹੈ।
ਜੀ।
ਹਾਂ ਹਾਂਜੀ, ਆਪਣੀ ਸਾਰੀਆਂ ਮੱਝਾਂ ਆਪਣੀ ਨੇ ਜੀ।
ਤੇ ਆਪਣੀਆਂ ਮੱਝਾਂ ਸਾਰੀਆਂ ਬਾਈ? ਤੇ ਦੁੱਧ ਡੇਅਰੀ ਵਗੈਰਾ ਤੇ ਪਾਉਂਦੇ ਹੋ ਬਾਅਦ ਜੀ?
ਨਹੀਂ, ਡੈਰੀ 'ਚ ਨਹੀਂ, ਅਸੀਂ ਸਾਰੇ ਪ੍ਰੋਡਕਟ ਬਣਾ ਕੇ ਵੇਚਦੇ ਹਾਂ ਜੀ।
ਅੱਛਾ ਅੱਛਾ, ਜਿੰਨਾ ਵੀ ਦੁੱਧ ਆ ਮਤਲਬ ਸਾਰੇ ਦੇ ਪ੍ਰੋਡਕਟ ਬਣਾਉਂਦੇ
ਜਿੰਨਾ ਵੀ ਦੁੱਧ ਆ ਜੀ ਸਾਡੇ ਡੈਰੀ ਫਾਰਮ ਦਾ, ਅਸੀਂ ਸਾਰਾ ਪ੍ਰੋਡਕਟ ਬਣਾ ਕੇ ਜੀ ਵੇਚਦੇ ਆ। ਕਿਉਂ ਅਸੀਂ ਜਿੱਥੇ ਚਲੋ ਹੁਣ ਆ ਗਏ ਜੀ ਉਰੇ ਵੀ ਚਲੋ ਮੇਲੇ ਕਰਕੇ ਆਪਾਂ ਸਟਾਲ ਲਾਣ ਆ ਗਏ। ਇਸ ਕਰਕੇ ਵੀ ਅਸੀਂ ਜਿਹੜਾ ਕਾਊਂਟਰ ਹੈ ਜੀ, ਉਹ ਪਾਤੜਾਂ ਵੀ ਲਾਉਂਦੇ ਆ ਜੀ।
ਅੱਛਾ ਜੀ।
ਅਸੀਂ ਉੱਥੇ ਸ਼ਾਮ ਨੂੰ 6 ਵਜੇ ਲੈ ਕੇ ਜਾਂਦੇ ਆ ਜੀ ਤੇ ਤਕਰੀਬਨ ਰਾਤ ਨੂੰ 10:30 11 ਵਜੇ ਤੱਕ ਜਿਹੜਾ ਪਾਤੜਾਂ ਲక్ష్ਮੀ ਜਿਊਲਰ ਜਾਖਾ ਰੋਡ ਤੇ ਅਸੀਂ ਕਾਊਂਟਰ ਲਾਉਂਦੇ ਆ। ਉਹ ਕਾਊਂਟਰ ਦੇ ਵਿੱਚ ਅਸੀਂ ਇੱਥੇ ਘਰੇ ਆਪਣੇ ਹਾਰੇ ਲਾਏ ਹੋਏ ਨੇ ਜੀ, karni wala dudh ਤੇ ਕਾੜਨੀ ਵਾਲੀ ਲੱਸੀ।
ਅੱਛਾ, ਸ਼ਾਮ ਨੂੰ ਪਾਤੜੀ ਜਾ ਕੇ ਹਾਰੇ ਵਾਲਾ ਦੁੱਧ ਹੀ ਕਾੜੀਆਂ
ਹਾਂਜੀ, ਕਾੜਨੀ ਵਾਲਾ ਜੀ, ਕਾੜਨੀਆਂ ਆਪਣੀਆਂ ਮਿੱਟੀ ਦੇ ਕਾੜਨੀਆਂ ਲਾ ਲਓ ਹਾਰਿਆਂ ਦੇ ਵਿੱਚ ਧਰੀਆਂ ਹੋਈਆਂ ਨੇ। ਉਹ ਦੁੱਧ ਹੈ ਜਿਹੜਾ ਅਸੀਂ ਪਾਤੜਾਂ ਲੈ ਕੇ ਜਾਂਦੇ ਆ ਜੀ ਤੇ ਨਾਲੇ ਚਲੋ ਦੁੱਧ ਪਿਲਾਉਂਦੇ ਆ, ਨਾਲੇ ਫਿਰ ਦੂਜੇ ਦਿਨ ਜੋ ਲੱਸੀ ਦੁੱਧ ਬਚਦਾ ਅਸੀਂ ਉਹਦੀ ਲੱਸੀ ਵੀ ਪਾਤੜਾਂ ਲੈ ਕੇ ਜਾਂਦੇ ਆ ਜੀ।
ਜੀ।
ਤੇ ਆਪਣੀ ਜਿੰਨੀ ਮਠਿਆਈ ਤਿਆਰ ਹੁੰਦੀ ਹੈ ਉਹ ਵੀ ਆਪਣੀ ਉੱਥੇ ਨਾਲ ਹੁੰਦੀ ਹੈ ਜੀ।
ਹਾਂਜੀ।
ਜਿਹੜੀ ਗੁਲਾਬ ਜਾਮਣ ਅਸੀਂ ਇਹ ਗਰਮ ਕਰਕੇ ਦੇ ਦਿੰਦੇ ਜੀ।
ਅੱਛਾ ਅੱਛਾ।
ਹਾਂਜੀ।
ਇੱਕ ਗੱਲ ਮੈਂ ਹੋਰ ਸੋਚੀ ਆ ਨਾ ਵੀ ਜਿਹੜੇ ਸੋਨੂੰ ਦੇਖ ਕੇ ਯਾਰ ਬਹੁਤ ਨਵੇਂ ਮੁੰਡੇ ਜਿਹੜੇ ਹੁਣ ਡੇਅਰੀਆਂ ਤੇ ਦੁੱਧ ਪਾਉਂਦੇ ਨੇ, ਨਵੇਂ ਮੁੰਡੇ ਹਨਾ, ਇਸ ਤਰ੍ਹਾਂ ਕੰਮ ਲੱਗਣਗੇ।
ਨਹੀਂ ਚਲੋ ਵੀਰ ਜੀ ਚੰਗੀ ਗੱਲ ਆ, ਚਲੋ ਅਸੀਂ ਵੀ ਚਲੋ ਫਾਰਮ ਕਰਕੇ ਹੁਣ ਕਈ ਸਾਲ ਹੋ ਗਏ ਚਲੋ ਸਾਨੂੰ ਫਾਰਮ ਕਰਦਿਆਂ ਨੂੰ, ਚਲੋ ਮਠਿਆਈ ਦਾ ਕੰਮ ਤਾਂ ਵੀਰ ਜੀ ਆਪਾਂ ਨੇ ਐਤਕੀ ਸ਼ੁਰੂ ਕਰਿਆ।
ਹਾਂਜੀ।
ਚਲੋ ਸਾਡੇ ਲਈ ਵੀਰੇ ਬਹੁਤ ਵੀਰ ਆਉਂਦੇ ਵੀ ਨੇ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ। ਚਲੋ ਅਸੀਂ ਤਾਂ ਵੀਰੇ ਸਾਰਿਆਂ ਨੂੰ ਇਹੀ ਰਾਏ ਦਿੰਦੇ ਹਾਂ ਵੀ ਦੇਖੋ ਫਾਰਮਰ ਤਾਂ ਫੇਰ ਕਾਮਯਾਬ ਹੁੰਦਾ ਜੀ ਜੇ ਉਹ ਆਪਦੇ ਸਾਰੇ ਪ੍ਰੋਡਕਟ ਬਣਾ ਕੇ ਵੇਚੂਗਾ। ਜੇ ਉਹ ਕਹੇ ਫਾਰਮਰ ਵੀ ਮੈਂ ਦੁੱਧ ਪਾ ਕੇ ਡੈਰੀ ਦੇ ਵਿੱਚ ਫਾਰਮ ਕਾਮਯਾਬ ਹੋਊਗਾ, ਉਹ ਵੀਰੇ ਫਾਰਮ ਕਾਮਯਾਬ ਨਹੀਂ ਹੁੰਦਾ।
ਨਾ ਡੈਰੀ ਤੇ ਨਹੀਂ ਬਾਈ ਕੋਈ ਬਚਾ ਸਕਦਾ। ਆਪਾਂ ਇਹ ਗੱਲ ਭਾਵੇਂ ਕਿ ਅਸੀਂ ਖੁਦ ਡੈਰੀ ਕਰਦੇ ਹਾਂ, ਪਰ ਅਸੀਂ ਵੀ ਅੱਗੇ ਸੇਲ ਕਰਦੇ ਹਾਂ, ਪਰ ਉਹ ਮੁਨਾਫੇ ਵਾਲੀ ਗੱਲ ਹੈ ਨਹੀਂ ਗੀ।
ਹਾਂ ਠੀਕ ਹੈ ਜੀ।
ਜਦੋਂ ਆਪਾਂ ਖੁਦ ਪ੍ਰੋਡਕਟ ਤਿਆਰ ਕਰਾਂਗੇ ਬਾਈ, ਉੱਥੇ ਆਪਾਂ ਨੂੰ ਵੱਧ ਮੁਨਾਫਾ ਹੋਊ।
ਨਹੀਂ ਹੈ ਨਹੀਂ ਜੀ। ਹਾਂਜੀ ਹਾਂ, ਨਹੀਂ ਮਿਹਨਤੀ ਚਲੋ ਇਹ ਗੱਲ ਜ਼ਰੂਰ ਹੈ ਬਾਈ ਜੀ, ਫਿਰ ਆਪਣਾ ਚੀਜ਼ ਵੀ ਸ਼ੁੱਧ ਹੁੰਦੀ ਹੈ ਜੀ।
ਹਾਂ, ਮੰਨਦੇ ਵੀ ਮਿਹਨਤ ਜ਼ਿਆਦਾ ਹੈਗੀ। ਹਾਂ,
ਦੇਖੋ ਜੇ ਆਪਾਂ ਕਿਸੇ ਨੂੰ ਚੀਜ਼ ਸ਼ੁੱਧ ਕਰਕੇ ਖਵਾਵਾਂਗੇ ਜੀ।
ਇੱਕ ਗੱਲ ਬਾਈ, ਆਪਾਂ ਕੱਲ ਵੀ ਹਨਾ ਤੁਹਾਡੀ ਵੀਡੀਓ ਪਾਈ ਸੀ, ਤੁਸੀਂ ਮੈਨੂੰ ਮਠਿਆਈ ਦਿੱਤੀ।
ਹਾਂਜੀ ਹਾਂਜੀ
ਜੇ ਆਪਾਂ ਬਾਹਰਲੀ ਮਠਿਆਈ ਖਾਂਦੇ ਹਾਂ, ਉਹ ਅੰਦਰੋਂ ਉਬਾਲਣ ਲੱਗ ਜਾਂਦੀ, ਮਚਾਉਣ ਲੱਗ ਜਾਂਦੀ ਆ।
ਹਾਂਜੀ ਹਾਂਜੀ ਵੀਰ ਜੀ ਪਤਾ ਗੱਲ ਕੀ ਹੈ, ਇੱਕ ਤਾਂ ਇਹ ਹੈ ਜੀ ਆਪਣੀ ਖਾਸੀਅਤ ਇਹ ਹੈ ਜੀ ਵੀ ਅਸੀਂ ਹੁਣ ਦੇਖੋ ਤਕਰੀਬਨ ਹਰੇਕ ਬੰਦੇ ਨੂੰ ਇਸ ਟਾਈਮ ਸ਼ੂਗਰ ਦੀ ਸ਼ਿਕਾਇਤ ਹੈ ਜੀ।
ਕੱਲ ਪਰ ਕੋਈ ਇਹੋ ਜਿਹੀ ਕੋਈ ਸ਼ਿਕਾਇਤ ਵਾਲੀ ਗੱਲ ਹੋਈ ਨਹੀਂ। ਬਿਲਕੁਲ ਹੈਗੀ ਬਾਈ।
ਅਸੀਂ ਜਿਹੜਾ ਮਿੱਠਾ ਹੈ ਜੀ ਨਾਰਮਲ ਮਿੱਠਾ ਪਾਉਂਦੇ ਆ ਜੀ। ਆਮ ਸਾਡਾ ਜਿਹੜਾ ਮਿੱਠਾ ਹੈ ਜੀ ਉਹ ਸਿਰਫ 300 ਗ੍ਰਾਮ ਹੈ ਜੀ।
ਤੇ ਕਿੰਨੇ ਕੁ ਕਿਲੋ ਚ ਕਿੰਨਾ ਕਿੰਨਾ ਚੜ ਜਾਂਦੀ ਆਪਾਂ ਮਠਿਆਈ ਦੀ ਗੱਲ ਕਰ ਲਈਏ?
ਜਦ ਕਿ ਮਿਸ਼ਰੀ ਦਾ ਮਠਿਆਈ ਦੀ ਤਾਂ ਇਹ ਹੈ ਜੀ, ਜਿਵੇਂ ਹੁਣ ਸਾਡੇ ਜਿਹੜੇ ਲੱਡੂ ਨੇ ਜੀ, ਵੀ ਚਲੋ ਇੰਨੇ ਹੌਲੇ ਲੱਡੂ ਨੇ ਜੀ, ਅਸੀਂ ਮਸਾਂ ਤੁੰਨ ਕੇ ਲਾ ਲਓ ਕਿਲੋ ਵਾਲੇ ਡੱਬੇ 'ਚ ਪਾਉਂਦੇ ਆ। ਜਦ ਕਿ ਤੁਸੀਂ ਜੇ ਬਾਜ਼ਾਰ 'ਚ ਤੁਸੀਂ ਲੱਡੂ ਲਵੋਗੇ ਤਾਂ ਤੁਹਾਨੂੰ ਡੱਬਾ ਖਾਲੀ ਮਿਲੂਗਾ। ਹੁਣ ਜਿਵੇਂ ਸਾਡੇ ਲਈ ਗੁਲਾਬ ਜਾਮਣ ਹੈ ਜੀ, ਘੱਟੋ 22 ਤੋਂ 23 ਪੀਸ ਨੇ ਜੀ ਜਿਹੜੇ ਸਾਡੇ ਗੁਲਾਬ ਜਾਮਣ ਦੇ ਚੜ੍ਹਦੇ ਨੇ।
ਬਿਲਕੁਲ। ਹੂੰ ਹੂੰ ਬਿਲਕੁਲ।
ਕਿਉਂ ਅਸੀਂ ਇਹਨੂੰ ਇੰਨੀ ਜ਼ਿਆਦਾ ਰਾੜਦੇ ਆ ਜੀ ਦੇਸੀ ਘਿਓ ਦੇ ਵਿੱਚ ਵੀ ਇਹ ਮਿੱਠੀ ਨਹੀਂ ਚੱਕਦੀ ਜੀ।
ਹੂੰ
ਜਮੀ ਨਾਰਮਲ ਜਿਹੜੇ ਸ਼ੂਗਰ ਵਾਲੇ ਬੰਦੇ ਨੇ, ਚਲੋ ਤਕਰੀਬਨ ਹਰੇਕ ਬੰਦੇ ਦਾ ਚਲੋ ਬਿਮਾਰੀ ਨੇ ਘੇਰ ਲਿਆ ਉਹ ਗੱਲ ਵੱਖਰੀ ਹੈ ਬਾਈ ਜੀ, ਪਰ ਹਰੇਕ ਬੰਦੇ ਦਾ ਜੀ ਕਰਦਾ। ਪਰ ਸਾਡੇ ਅਸੀਂ ਗਾਰੰਟੀ ਨਾਲ ਕਹਿ ਸਕਦੇ ਹਾਂ ਵੀ ਜਿਹੜਾ ਕੋਈ ਵੀ ਬੰਦਾ ਸ਼ੂਗਰ ਵਾਲਾ ਬੰਦਾ ਜੀ, ਉਹ ਸਾਡੀ ਮਠਿਆਈ ਹੈ ਜਿਹੜੀ ਖਾ ਸਕਦਾ।
ਬਿਲਕੁਲ। ਹੂੰ ਤੇ ਆਰਡਰ ਫਿਰ ਆਪਣੇ ਏਰੀਏ 'ਚ ਕਿ ਆਲ ਪੰਜਾਬ?
ਇਹਦੇ ਵਿੱਚ ਇੰਨੀ ਲਾ ਲਓ ਨਾਰਮਲ ਮਿੱਠਾ ਜੀ। ਨਹੀਂ, ਅਸੀਂ ਆਲ ਪੰਜਾਬ ਆਰਡਰ ਕਰਦੇ ਹਾਂ ਜੀ, ਆਨਲਾਈਨ ਵੀ ਉਹ ਭੇਜਦਾ ਨੇ ਜਿੱਥੇ ਕੋਈ ਹੋਊਗਾ ਜੀ।
ਅੱਛਾ,
ਅਸੀਂ ਜਿਹੜੀ ਮਠਿਆਈ ਜੋ ਵੀ ਬੰਦਾ ਬਣਾਉਂਦਾ ਜੀ ਅਸੀਂ ਭੇਜਦੇ।
ਫੋਰਨ ਕੰਟਰੀ ਜੋ ਕੋਈ ਮੰਗਦਾ ਮਤਲਬ ਸਮਾਨ
ਹਾਂ ਜੀ, ਫੋਰਨ ਦੇ ਸਾਡੇ ਲਈ ਬਹੁਤ ਆਰਡਰ ਆਉਂਦੇ ਨੇ ਜੀ, ਪਰ ਫੋਰਨ ਵਾਲੀ ਥੋੜੀ ਜਿਹੀ ਗੱਲ ਇਹ ਹੈ ਵੀਰ ਜੀ ਵੀ ਅਸੀਂ ਪੁੱਛ ਕੇ ਮਠਿਆਈ ਤਿਆਰ ਕਰਦੇ ਹਾਂ ਜੀ ਫੋਰਨ ਵਾਲੀ।
ਆਰਡਰ
ਕਿਉਂ ਪਤਾ ਕੀ ਗੱਲ ਹੈ, ਜਿਹੜਾ ਇਹ ਮਠਿਆਈ ਹੈ ਜੀ ਇਹਦਾ ਅਸੀਂ ਜਮੀ ਨਾਰਮਲ ਮਿੱਠਾ ਰੱਖਦੇ ਹਾਂ ਜੀ।
ਜੀ।
ਪਰ ਜੇ ਫੋਰਨ ਦੇ ਵਿੱਚ ਜੇ ਕੋਈ ਬੰਦਾ ਆਪ ਲੈ ਕੇ ਜਾਂਦਾ ਉਹ ਤਾਂ ਗੱਲ ਵੱਖਰੀ ਹੈ ਜੀ।
ਹਾਂਜੀ।
ਪਰ ਜੇ ਆਪਾਂ ਭੇਜਣੀ ਹੋਵੇ ਜੀ ਤੇ ਘੱਟੋ 8-8 10 ਦਿਨ ਉਹਨੂੰ ਜਾਣ ਨੂੰ ਲੱਗ ਜਾਂਦੇ ਨੇ, ਡੱਬਿਆਂ 'ਚ ਉਹ ਬੰਦ ਹੁੰਦੀ ਹੈ ਜੀ।
ਹੂੰ ਅੱਛਾ ਅੱਛਾ, ਮੰਨ ਕੇ ਚੱਲੋ ਵੀ ਉਧਰੋਂ ਮੈਂ ਤੁਹਾਡੇ ਏਰੀਏ 'ਚੋਂ ਆ ਰਿਹਾ, ਮੈਂ ਫੋਨ ਕੀਤਾ, ਹਾਂ ਬਾਈ ਕਿਲੋ ਵਾਲਾ ਆਪਣੇ ਮਠਿਆਈ ਚਾਹੀਦੀ ਆ, ਰੈਡੀ ਹੁੰਦੀ ਆ?
ਹਾਂਜੀ ਹਾਂਜੀ ਸਰ, 24 ਘੰਟੇ ਆਪਣੀ ਜਿਹੜੀ ਮਠਿਆਈ ਹੈ ਜੀ ਉਹ ਰੈਡੀ ਹੁੰਦੀ ਹੈ।
ਹਾਂ, ਲਓ ਵੀ
ਅਸੀਂ ਪਾਤੜਾਂ ਵੀ ਜਾਂ ਨੇੜੇ ਤੇੜੇ ਜਿੱਥੇ ਵੀ ਕੋਈ ਅਸੀਂ ਪਹੁੰਚ ਕਰ ਦਿੰਦੇ ਜੀ।
ਜਿਹੜੇ ਕੋਈ ਪਾਤੜਾਂ ਤੋਂ ਕੋਈ ਲੰਘਦਾ ਬਾਈ, ਜ਼ਰੂਰ ਬਾਈ ਨੂੰ ਇੱਕ ਵਾਰੀ ਦਰਸ਼ਨ ਦਿਓ ਹਨਾ, ਇੱਕ ਵਾਰੀ ਮਠਿਆਈ ਖਾ ਕੇ ਦੇਖਿਓ ਯਾਰ ਸੈਂਪਲ ਤੌਰ ਤੇ। ਬਾਕੀ ਅਸੀਂ ਕੱਲ ਵੀ ਖਾਧੀ, ਅੱਜ ਲਾਸਟ ਦਿਨ ਆ ਭਾਵੇਂ ਮੇਲੇ ਦਾ। ਅੱਜ ਕੱਲ ਖਾਣ ਨਾਲ ਜਦੋਂ ਆਪਾਂ ਬਾਹਰੋਂ ਖਾਂਦੇ ਹਾਂ ਯਾਰ, ਉਹ ਉਬਾਲਾ ਜਿਹਾ ਦੇਣ ਲੱਗ ਜਾਂਦੀਆਂ ਸਰੀਰ ਨੂੰ, ਹੋਰਸ ਕਰਨ ਲੱਗ ਜਾਂਦੀਆਂ ਹਨਾ। ਪਰ ਕੱਲ ਖਾਧੀ ਯਾਰ, ਬਹੁਤ ਵਧੀਆ ਲੱਗਿਆ ਮਨ ਨੂੰ। ਮਤਲਬ ਇੱਕ ਤਾਂ ਘਰ ਦੀ ਚੀਜ਼ ਹੋ ਗਈ ਸ਼ੁੱਧ ਵਾਲੀ, ਦੇਸੀ ਘਿਓ ਦੇ ਨਾਲ ਬਣੀ ਹੋਈ, ਤੇ ਨਾਲ ਮਿਸ਼ਰੀ ਹੋ ਗਈ। ਜਦੋਂ ਆਪਾਂ ਖੰਡ ਪਾਉਂਦੇ ਆ, ਖੰਡ ਦਾ ਤੁਹਾਨੂੰ ਪਤਾ ਨੁਕਸਾਨ ਦਿੰਦੀ ਆ ਹਨਾ, ਕੈਮੀਕਲਾਂ ਨਾਲ ਬਣੀ ਹੋਈ। ਬਹੁਤ ਵਧੀਆ ਬਾਈ, ਨੰਬਰ ਸਕਰੀਨ ਤੇ ਆ ਰਿਹਾ, ਬਾਈ ਸਰਪੰਚ ਹੋਰਾਂ ਨਾਲ ਜ਼ਰੂਰ ਕੰਟੈਕਟ ਕਰਿਓ ਜੀ।